ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਮੀਜ਼ ਤੋਂ ਨਾਪ ਕਿਸ ਤਰ੍ਹਾਂ ਲੈਣਾ। ਜਿਹੜੀ ਆਪਣੀ ਪਹਿਲਾਂ ਸਿਉਂਤੀ ਹੋਈ ਕੁੜਤੀ ਹੁੰਦੀ ਆ, ਉਹ ਤੋਂ ਆਪਾਂ ਕਿਸ ਤਰ੍ਹਾਂ ਨਾਪ ਲੈਣਾ। ਸੋ ਇਹਦੇ ਲਈ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਕਮੀਜ਼ ਦੀ ਜਿਹੜੀ ਲੈਂਥ ਲੈਣੀ ਹੁੰਦੀ ਆ। ਦੇਖੋ, ਲੈਂਥ ਆਪਾਂ ਨੇ ਬਿਲਕੁਲ ਜਿੱਥੋਂ ਆਪਣਾ ਗਲਾ ਬਣਿਆ ਹੋਇਆ ਉੱਪਰੋਂ ਇਹ ਵਾਲੀ ਸਿਆਣ ਹੁੰਦੀ ਆ ਜਿਹੜੀ, ਇੱਥੋਂ ਲੈਣੀ ਆ, ਕਿਉਂਕਿ ਸਾਈਡ ਤੋਂ ਆਪਣਾ ਜਿਹੜਾ ਮੋਢਾ ਹੁੰਦਾ ਡਾਊਨ ਹੁੰਦਾ ਤੇ ਆਪਾਂ ਗਲੇ ਕੋਲੋਂ ਇਹਦੀ ਲੈਂਥ ਲੈਣੀ ਹੁੰਦੀ ਆ। ਇਸ ਤਰ੍ਹਾਂ ਆਪਾਂ ਪੂਰੇ ਕਮੀਜ਼ ਨੂੰ ਸਿੱਧਾ ਵਸਾ ਕੇ ਬਿਲਕੁਲ ਫਿਰ ਆਪਾਂ ਇਹਦੀ ਲੈਂਥ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦਾ ਤੀਰਾ ਨਾਪਣਾ। ਤੀਰੇ ਨੂੰ ਵੀ ਆਪਾਂ ਜਿਹੜਾ ਐ ਖੰਡਿਆ ਕੇ ਨਹੀਂ ਵਸਾਉਣਾ, ਉੱਤੋਂ ਮਤਲਬ ਫੈਲਾ ਕੇ ਨਹੀਂ ਇਹਨੂੰ ਵਸਾਉਣਾ ਹੈਗਾ, ਤੇ ਜਿਵੇਂ ਆਪਾਂ ਇੱਥੋਂ ਐਂ ਖਿੱਚ ਕੇ ਨਹੀਂ ਵਸਾਉਣਾ, ਇਹਨੂੰ ਇਸ ਤਰ੍ਹਾਂ ਸਿੱਧਾ ਰੱਖ ਕੇ ਫਿਰ ਆਪਾਂ ਨੇ ਮਿਣਨਾ ਹੁੰਦਾ। ਇੱਧਰਲੇ ਮੋਢੇ ਦੀ ਸਿਉਣ ਤੋਂ ਲੈ ਕੇ ਇੱਧਰਲੇ ਮੋਢੇ ਦੀ ਸਿਉਣ ਤੱਕ ਆਪਾਂ ਇਹਨੂੰ ਨਾਪ ਲੈਣਾ ਇਹਦਾ। ਦੇਖੋ ਇਸ ਤਰ੍ਹਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਦੇਖੋ, ਉਸ ਤੋਂ ਬਾਅਦ ਆਪਾਂ ਨੇ ਚੈਸਟ ਦਾ ਨਾਪ ਲੈਣਾ ਹੁੰਦਾ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ, ਦੇਖੋ ਇਹ ਜਿਹੜੀ ਆਪਾਂ ਨੇ ਸਿਉਣ ਬਿਲਕੁਲ ਖਿੱਚ ਕੇ ਰੱਖਣੀ ਹੁੰਦੀ ਹੈਗੀ, ਸਹੀ ਕਰਕੇ ਬਿਲਕੁਲ ਸਿੱਧੀ ਵਸਾ ਕੇ ਇਹਨੂੰ ਰੱਖਣਾ ਹੁੰਦਾ। ਤੇ ਜੇ ਸੋਤੋਂ ਇੱਥੋਂ ਨਾਪ ਸਹੀ ਨਹੀਂ ਆਉਂਦਾ ਤਾਂ ਤੁਸੀਂ ਇਹਨੂੰ ਪੁੱਠਾ ਕਰਕੇ ਜਿਹੜਾ ਅੰਦਰੋਂ ਸਿਉਣ ਤੋਂ ਸਿਉਣ ਨੂੰ ਮਿਣ ਸਕਦੇ ਹੋ। ਇਸ ਤਰ੍ਹਾਂ ਆਪਾਂ ਕੁੜਤੀ ਨੂੰ ਪੁੱਠੀ ਕਰਕੇ ਵੀ ਮਿਣ ਸਕਦੇ ਹਾਂ। ਚੈਸਟ ਤੋਂ ਬਾਅਦ ਆਪਾਂ ਇਹਦੀ ਕਮਰ ਦਾ ਨਾਪ ਲੈਣਾ ਹੁੰਦਾ। ਬਿਲਕੁਲ ਸਿਉਣ ਹੈ ਜਿਹੜੀ ਆਪਾਂ ਬਾਹਰੇ ਕੱਢ ਲੈਣੀ ਹੈ ਇਸ ਤਰ੍ਹਾਂ ਖਿੱਚ ਕੇ, ਫਿਰ ਇਹਨੂੰ ਇਸ ਤਰ੍ਹਾਂ ਸਿੱਧਾ ਰੱਖ ਕੇ ਫਿਰ ਆਪਾਂ ਮਿਣਾਂਗੇ। ਜਾਂ ਤੁਸੀਂ ਇਹਨੂੰ ਅੰਦਰ ਅੰਦਰਲੀ ਸਾਈਡ ਤੋਂ ਮਿਣ ਸਕਦੇ ਹੋ, ਪੁੱਠੀ ਸਾਈਡ ਤੋਂ। ਉਸ ਤੋਂ ਬਾਅਦ ਆਪਾਂ ਨੇ ਮਿਣਨੀ ਹੈ ਇਹਦੀ ਹਿੱਪ। ਜਿੱਥੋਂ ਆਪਣੇ ਚਾਕ ਜਿੱਥੇ ਤੱਕ ਆਪਣੇ ਸਿਉਣ ਲੱਗੀ ਹੋਈ ਹੈ ਉੱਥੋਂ ਤੱਕ ਇਹ ਆਪਣੀ ਹਿੱਪ ਹੁੰਦੀ ਹੈ। ਇੱਥੋਂ ਇੱਥੋਂ ਆਪਾਂ ਨੇ ਹਿੱਪ ਦਾ ਨਾਪ ਲੈਣਾ। ਦੇਖੋ, ਜਿੱਥੇ ਤੱਕ ਆਪਾਂ ਨੇ ਜਿਹੜੀ ਸਾਈਡ ਵਾਲੀ ਸਿਉਣ ਆ ਉਹ ਲਾਈ ਹੋਈ ਆ, ਉੱਥੋਂ ਮਿਣਨਾ ਆਪਾਂ ਨੇ। ਇਹ ਵੀਡੀਓ ਹੈ ਜਿਹੜੀ ਬਿਲਕੁਲ ਬਿਗਨਰ ਦੇ ਲਈ ਹੈ ਜੀ, ਜਿਹੜੇ ਹਜੇ ਸਿਲਾਈ ਸਿੱਖਣਾ ਸ਼ੁਰੂ ਕਰ ਰਹੇ ਨੇ। ਉਸ ਤੋਂ ਬਾਅਦ ਆਪਾਂ ਇਹਦੀ ਸਾਈਡ ਸੀਣ ਮਿਣਾਂਗੇ।
ਦੇਖੋ, ਜਿੰਨੀ ਵੀ ਇਹਦੀ ਸਾਈਡ ਸੀਣ ਆਪਣੀ ਤਿਆਰ ਹੁੰਦੀ ਆ, ਉਹਦੇ ਵਿੱਚ ਆਪਾਂ ਅੱਧਾ ਇੰਚ ਪਲੱਸ ਕਰਕੇ ਲਾਉਣੀ ਹੁੰਦੀ ਹੈ ਇਹ, ਕਿਉਂਕਿ ਅੱਧਾ ਇੰਚ ਆਪਣਾ ਮੋਢੇ ਵਾਲੀ ਸਿਉਣ 'ਚ ਚਲਾ ਜਾਂਦਾ ਤੇ ਆਪਾਂ ਇੱਥੇ ਅੱਧਾ ਇੰਚ ਇਹਦੇ ਵਿੱਚ ਵਧਾ ਕੇ ਲਾਉਣੀ ਹੁੰਦੀ ਆ ਇਹ। ਉਹ ਤੋਂ ਬਾਅਦ ਆਪਾਂ ਪਲੇਟਾਂ ਮਿਣਾਂਗੇ। ਪਲੇਟਾਂ ਵੀ ਆਪਾਂ ਗਲੇ ਕੋਲੋਂ ਮਿਣਾਂਗੇ, ਬਿਲਕੁਲ ਜਿਹੜੀ ਆਪਣੀ ਗਲੇ ਕੋਲ ਸਿਉਣ ਲੱਗੀ ਹੁੰਦੀ ਆ ਤੀਰੇ ਦੀ, ਉੱਥੋਂ ਆਪਾਂ ਇਹਦੀ ਲੈਂਥ ਮਿਣਨੀ ਆ। ਤੇ ਪਲੇਟਾਂ ਪਾਉਣ ਵੇਲੇ ਵੀ ਆਪਾਂ ਪੌਣਾ ਇੰਚ ਆ ਜਿਹੜਾ ਵੱਧ ਰੱਖ ਕੇ ਪਾਉਂਦੇ ਹੁੰਦੇ ਆ, ਕਿਉਂਕਿ ਆਪਣਾ ਉੱਪਰੋਂ ਸਿਉਣ 'ਚ ਜਾਂਦਾ। ਜਦੋਂ ਆਪਾਂ ਪਲੇਟਾਂ ਦੀ ਨਿਸ਼ਾਨੀ ਲਾਉਣੀ ਆ ਤਾਂ ਪੌਣਾ ਇੰਚ ਵਧਾ ਕੇ ਲਾਉਣੀ ਆ। ਫਿਰ ਇਹਦਾ ਸੈਂਟਰ ਮਿਣਨਾ ਹੁੰਦਾ ਪਲੋਈਆਂ ਦਾ। ਸੈਂਟਰ 'ਚੋਂ ਜਿੰਨਾ ਗੈਪ ਹੈ। ਤੇ ਟੇਢੀਆਂ ਪਲੋਈਆਂ ਆਪਣੀਆਂ ਇਸੇ ਪਲੋਈਆਂ ਦੇ ਹਿਸਾਬ ਨਾਲ ਪੈਂਦੀਆਂ ਹੁੰਦੀਆਂ ਨੇ, ਉਹ ਆਪਾਂ ਪਹਿਲਾਂ ਵੀ ਦੱਸਿਆ ਹੋਇਆ। ਤੇ ਫਿਰ ਆਪਾਂ ਇਹਦੇ ਮੋਢੇ ਦੀ ਜਿਹੜੀ ਸਿਉਣ ਹੈ, ਇੱਥੋਂ ਗੁਲਾਈ ਹੈ ਜਿਹੜੀ ਇਹ ਮਿਣਨੀ ਹੁੰਦੀ ਹੈ। ਦੇਖੋ, ਇਹਦੀ ਸਾਢੇ ਨੌ ਆ ਰਹੀ ਹੈ। ਇੱਥੋਂ ਆਪਾਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਮਿਣ ਸਕਦੇ ਹਾਂ। ਫਿਰ ਆਪਾਂ ਇਹਦੀ ਸਲੀਵ ਦਾ ਨਾਪ ਲੈਣਾ ਹੁੰਦਾ। ਇਹ ਵੀ ਬਿਲਕੁਲ ਸਿਉਣ ਤੋਂ ਇੰਚੀ ਟੇਪ ਰੱਖਣਾ ਆਪਾਂ ਨੇ ਮੋਢੇ ਵਾਲੀ ਤੋਂ, ਤੇ ਫਿਰ ਇਹਦੀ ਲੈਂਥ ਲੈਣੀ ਆ। ਫਿਰ ਆਪਾਂ ਨੇ ਬਾਂਹ ਦੀ ਮੂਹਰੀ ਮਿਣਨੀ ਹੈ। ਆਹ ਵਾਲੀ ਆਪਣੀ ਬਾਂਹ ਦੀ ਜਿਹੜੀ ਮੂਹਰੀ ਹੁੰਦੀ ਆ। ਸੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇ ਵੀਡੀਓ ਤੁਹਾਨੂੰ ਸਮਝ ਆ ਰਹੀ ਆ ਤਾਂ ਦੱਸਿਆ ਜ਼ਰੂਰ ਕਰੋ। ਫਿਰ ਆਪਾਂ ਨੇ ਇਹਦਾ ਘੇਰਾ ਮਿਣਨ ਵੇਲੇ ਜੇਕਰ ਆਪਣਾ ਵਰਕ ਵਾਲਾ ਸੂਟ ਆ ਤਾਂ ਤੁਸੀਂ ਬੈਕ ਸਾਈਡ ਤੋਂ ਇਹਦਾ ਘੇਰਾ ਮਿਣਨਾ, ਕਿਉਂਕਿ ਕਢਾਈ 'ਚ ਆਪਣੇ ਜਿਹੜੇ ਬਹੁਤ ਜ਼ਿਆਦਾ ਕਢਾਈ ਇਕੱਠੀ ਜਿਹੀ ਹੋਈ ਹੁੰਦੀ ਆ, ਉੱਥੋਂ ਪ੍ਰੋਪਰ ਨਾਪ ਜਿਹੜਾ ਨਹੀਂ ਲੈਤਾ ਜਾਂਦਾ, ਤੇ ਆਪਾਂ ਇਹਦੇ ਬੈਕ ਸਾਈਡ ਤੋਂ ਘੇਰੇ ਨੂੰ ਮਿਣ ਲੈਣਾ। ਫਿਰ ਆਪਾਂ ਗਲੇ ਦੀ ਡੂੰਘਾਈ ਮਿਣਾਂਗੇ ਇੱਥੋਂ ਮੋਢੇ ਤੋਂ ਲੈ ਕੇ ਇਸ ਤਰ੍ਹਾਂ ਸੱਤ ਇੰਚ ਤੇ ਗਲਾ ਤਿਆਰ ਹੈ ਇਹਨਾਂ ਦਾ। ਇਸੇ ਤਰ੍ਹਾਂ ਹੀ ਆਪਾਂ ਬੈਕ ਵਾਲਾ ਗਲਾ ਮਿਣਨਾ ਹੁੰਦਾ।